ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab Police Constable ਦੇ ਐਗਜ਼ਾਮ ਚੱਲ ਰਹੇ ਨੇ ਤੇ ਅੱਗੇ ਵੀ ਜਿਹੜੇ ਆਪਣੇ ਪੀ ਟ੍ਰਿਪਲ ਐਸ ਵੀ ਹੋ ਗਿਆ ਤੇ ਪਟਵਾਰੀ ਦਾ ਐਗਜ਼ਾਮ ਅੱਗੇ ਆਉਣਾ, ਐਕਸਾਈਜ਼ ਇੰਸਪੈਕਟਰ, ਇਹ ਸਾਰੇ ਐਗਜ਼ਾਮਸ ਦੇ ਲਈ ਜਿਹੜੇ ਇੰਪੋਰਟੈਂਟ ਟੌਪਿਕ ਨੇ, ਫੇਮਸ ਪਰਸਨੈਲਿਟੀਜ਼ ਜਿਹੜੀਆਂ ਨੇ ਪੰਜਾਬ ਨਾਲ ਰਿਲੇਟਡ, ਠੀਕ ਹੈ, ਜਾਂ ਆਜ਼ਾਦੀ ਨਾਲ ਰਿਲੇਟਡ ਨੇ, ਆਪਾਂ ਉਹਨਾਂ ਬਾਰੇ ਪੜਾਂਗੇ। ਤੇ ਜਿਵੇਂ ਊਧਮ ਸਿੰਘ ਜੀ, ਭਗਤ ਸਿੰਘ, ਮੰਗਲ ਪਾਂਡੇ, ਮਦਨ ਲਾਲ ਢੀਂਗਰਾ, ਬਟੁਕੇਸ਼ਵਰ ਦੱਤ, ਲਾਲਾ ਲਾਜਪਤ ਰਾਏ, ਰਾਜਗੁਰੂ, ਕਰਤਾਰ ਸਿੰਘ ਸਰਾਭਾ, ਸੁਖਦੇਵ, ਚੰਦਰ ਸ਼ੇਖਰ ਆਜ਼ਾਦ, ਸੁਭਾਸ਼ ਚੰਦਰ ਬੋਸ, ਬਾਲ ਗੰਗਾਧਰ ਤਿਲਕ, ਵਿਪਨ ਚੰਦਰ ਪੌਲ, ਦਾਦਾ ਬਾਈ ਨੌਰੋਜੀ, ਠੀਕ ਹੈ ਜੀ, ਅਫ ਅਸ਼ਫੁੱਲਾ ਖਾਨ, ਰਾਮ ਪ੍ਰਸਾਦ ਬਿਸਮਿਲ, ਸੋਹਣ ਸਿੰਘ ਭਕਨਾ, ਮਾਸਟਰ ਤਾਰਾ ਸਿੰਘ, ਸਰਦਾਰ ਕਿਸ਼ਨ ਸਿੰਘ, ਠੀਕ ਹੈ। ਤੇ ਮਹਾਤਮਾ ਗਾਂਧੀ ਤੇ ਆਪਣਾ ਵੱਲਭ ਭਾਈ ਪਟੇਲ ਤੇ ਆਪਣੇ ਪੰਡਿਤ ਜਵਾਹਰ ਲਾਲ ਨਹਿਰੂ, ਇਹਨਾਂ ਬਾਰੇ ਆਪਣਾ ਅਲੱਗ ਤੋਂ ਬਣਾਵਾਂਗੇ, ਉਹ ਆਪਾਂ ਮਾਡਰਨ ਹਿਸਟਰੀ 'ਚ ਪੜਾਂਗੇ। ਤੇ ਸਟਾਰਟ ਕਰਦੇ ਹਾਂ। ਅੱਜ ਆਪਾਂ ਤੁਹਾਨੂੰ ਪੜ੍ਹਾਵਾਂਗੇ ਊਧਮ ਸਿੰਘ ਜੀ, ਸ਼ਹੀਦ ਊਧਮ ਸਿੰਘ, ਠੀਕ ਹੈ। ਇਹਨਾਂ ਦਾ ਮੁੱਢਲਾ ਨਾਮ ਸ਼ੇਰ ਸਿੰਘ ਸੀ। ਇਹਨਾਂ ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਸੁਨਾਮ ਪਟਿਆਲਾ ਵਿੱਚ ਹੋਇਆ। ਸੁਨਾਮ ਮਤਲਬ ਇਹ ਸ਼ਾਹੀ ਰਿਆਸਤ ਦਾ ਇੱਕ ਸ਼ਹਿਰ ਸੀਗਾ। ਪਿਤਾ ਦਾ ਨਾਮ ਟਹਿਲ ਸਿੰਘ, ਉਪਲੀ ਪਿੰਡ ਵਿੱਚ ਰੇਲਵੇ ਫਾਟਕ ਤੇ ਚੌਂਕੀਦਾਰ ਸੀਗੇ ਇਹ। ਸੱਤ ਸਾਲ ਦੀ ਉਮਰ ਵਿੱਚ ਪਿਤਾ ਦੀ ਡੈਥ ਹੋ ਗਈ। ਇਹਨਾਂ ਦੇ ਭਰਾ ਦਾ ਨਾਮ ਮੁਕਤਾ ਸਿੰਘ ਸੀ, ਠੀਕ ਹੈ ਜੀ। ਸੈਂਟਰਲ ਖਾਲਸਾ ਯਤੀਮਖਾਨਾ ਅੰਮ੍ਰਿਤਸਰ ਵਿੱਚ ਦਾਖਲਾ ਲਿਆ, ਭਰਾ ਨੇ ਕਰਾਇਆ। ਇੱਥੇ ਦੋਹਾਂ ਭਰਾਵਾਂ ਨੇ ਅੰਮ੍ਰਿਤ ਛਕ ਕੇ ਨਾਮ ਬਦਲ ਲਿਆ। ਸ਼ੇਰ ਸਿੰਘ ਨੇ ਨਾਮ ਬਦਲ ਕੇ ਊਧਮ ਸਿੰਘ ਰੱਖਿਆ, ਮੁਕਤਾ ਸਿੰਘ ਨੇ ਸਾਧੂ ਸਿੰਘ। ਉੱਨੀ ਸੌ ਉੱਨੀ ਸੌ ਸਤਾਰਾਂ ਵਿੱਚ ਸਾਧੂ ਸਿੰਘ ਜੀ ਦੀ ਵੀ ਡੈਥ ਹੋ ਗਈ। ਫਿਰ ਇਹ ਅਮਰੀਕਾ ਚਲੇ ਗਏ ਤੇ ਅਸਲਾ ਐਕਟ ਅਧੀਨ ਉਹਨਾਂ ਨੂੰ ਚਾਰ ਸਾਲ ਦੀ ਸਜ਼ਾ ਹੋਈ। ਨਜਾਇਜ਼ ਪਿਸਤੌਲਾਂ ਲਿਆਏ ਸੀਗੇ ਅਮਰੀਕਾ ਤੋਂ ਤੇ ਇੱਥੇ ਆ ਕੇ ਇਹਨਾਂ ਨੂੰ ਚਾਰ ਸਾਲ ਦੀ ਸਜ਼ਾ ਹੋਈ ਸੀ। ਉੱਨੀ ਸੌ ਇਕੱਤੀ ਵਿੱਚ ਅੰਮ੍ਰਿਤਸਰ ਵਿਖੇ ਸਾਈਨ ਬੋਰਡ ਪੇਂਟਰ ਦੀ ਦੁਕਾਨ ਕੀਤੀ ਇਹਨਾਂ ਨੇ, ਠੀਕ ਹੈ, ਅਤੇ ਨਾਮ ਬਦਲ ਕੇ ਰਾਮ ਮੁਹੰਮਦ ਸਿੰਘ ਆਜ਼ਾਦ ਰੱਖ ਲਿਆ। ਇਹ ਕੁਐਸਚਨ ਬਹੁਤ ਇੰਪੋਰਟੈਂਟ ਹੈ ਵੀ ਇਹਨਾਂ ਨੇ ਕਦੋਂ ਆਪਣਾ ਨਾਮ ਬਦਲਿਆ। ਉੱਨੀ ਸੌ ਇਕੱਤੀ ਚ ਅੰਮ੍ਰਿਤਸਰ 'ਚ ਸਾਈਨ ਬੋਰਡ ਦੀ ਪੇਂਟਰ ਦੀ ਦੁਕਾਨ ਕੀਤੀ ਸੀ, ਨਾਮ ਬਦਲ ਕੇ ਰਾਮ ਮੁਹੰਮਦ ਸਿੰਘ ਆਜ਼ਾਦ ਰੱਖ ਲਿਆ। ਇਹ ਨਾਮ ਕਿੱਥੇ ਵਰਤਿਆ ਸੀ, ਇਹ ਕੁਐਸਚਨ ਵੀ ਪੁੱਛਿਆ ਜਾਊਗਾ। ਇੰਗਲੈਂਡ ਵਿੱਚ ਉਹਨਾਂ ਨੇ ਕਿਹੜੇ ਨਾਮ ਦੀ ਵਰਤੋਂ ਕੀਤੀ? ਰਾਮ ਮੁਹੰਮਦ ਸਿੰਘ ਆਜ਼ਾਦ ਦੀ, ਠੀਕ ਹੈ। ਇਹ ਵੀ ਕੁਐਸਚਨ ਪੁੱਛਿਆ ਜਾ ਸਕਦਾ ਵੀ ਰਾਮ ਮੁਹੰਮਦ ਸਿੰਘ ਆਜ਼ਾਦ ਕਿਸ ਕ੍ਰਾਂਤੀਕਾਰੀ ਦਾ ਨਾਮ ਹੈ, ਠੀਕ ਹੈ ਜੀ।
ਅੱਗੇ ਹੈਗਾ, ਉੱਨੀ ਸੌ ਬੱਤੀ ਵਿੱਚ ਊਧਮ ਸਿੰਘ ਦੇ ਕਸ਼ਮੀਰ ਦੌਰੇ ਦੌਰਾਨ ਉਸ ਕੋਲੋਂ ਭਗਤ ਸਿੰਘ ਦਾ ਚਿੱਤਰ ਬਰਾਮਦ ਹੋਇਆ। ਊਧਮ ਸਿੰਘ ਕ੍ਰਾਂਤੀਕਾਰਾਂ ਦੇ ਗੀਤਕਾਰ ਕ੍ਰਾਂਤੀਕਾਰਾਂ ਦੇ ਗੀਤਕਾਰ ਜਿਹੜੇ ਉਹਨਾਂ ਲਈ ਗੀਤ ਲਿਖਦੇ ਸੀ, ਰਾਮ ਪ੍ਰਸਾਦ ਬਿਸਮਿਲ ਦੇ ਪ੍ਰਸ਼ੰਸਕ ਸੀਗੇ। ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਸਾਢੇ ਚਾਰ ਵਜੇ ਕੈਕਸਟਨ ਹਾਲ, ਲੰਡਨ ਵਿਖੇ ਈਸਟ ਇੰਡੀਆ ਐਸੋਸੀਏਸ਼ਨ ਅਤੇ ਰਾਇਲ ਸੈਂਟਰਲ ਏਸ਼ੀਅਨ ਸੁਸਾਇਟੀ ਦੀ ਸਾਂਝੀ ਮੀਟਿੰਗ ਸੀ। ਉਸਨੇ, ਮਤਲਬ ਕਿਨੇ, ਊਧਮ ਸਿੰਘ ਜੀ ਨੇ ਸਰ ਮਾਈਕਲ ਅਡਵਾਇਰ, ਜੋ ਕਿ ਅੰਮ੍ਰਿਤਸਰ ਦਾ ਉਸ ਸਮੇਂ ਪੰਜਾਬ ਦਾ ਗਵਰਨਰ ਸੀ, ਇਹਨੇ ਜਿਹੜਾ ਉੱਨੀ ਸੌ ਉੱਨੀ ਦੇ ਵਿੱਚ ਜਲਿਆਂਵਾਲੇ ਬਾਗ 'ਚ ਕਾਂਡ ਹੋਇਆ ਸੀ, ਉਹ ਸਾਰੇ ਦਾ ਲਿਖਤੀ ਹੁਕਮ ਇਹਨੇ ਦਿੱਤਾ ਸੀਗਾ। ਇਹਨਾਂ ਤੇ ਪੰਜ ਤੋਂ ਛੇ ਗੋਲੀਆਂ ਚਲਾਈਆਂ, ਦੋ ਗੋਲੀਆਂ ਉਹਦੇ ਲੱਗੀਆਂ ਤੇ ਮੌਕੇ ਤੇ ਮੌਤ ਹੋ ਗਈ। ਭਾਰਤ ਦਾ ਵਿਦੇਸ਼ ਵਿਭਾਗ ਦਾ ਮੁਖੀ ਕੌਣ ਸੀ ਉਸ ਟਾਈਮ ਉੱਥੇ? ਲਾਰਡ ਜੈਟਲੈਂਡ, ਉਹ ਜ਼ਖਮੀ ਹੋ ਗਿਆ ਸੀ। ਇੱਕ ਅਪ੍ਰੈਲ ਉੱਨੀ ਸੌ ਚਾਲੀ ਨੂੰ ਇਜਲਾਸ ਹੋਇਆ, ਇਲਜ਼ਾਮ ਲੱਗਿਆ ਇਹਨਾਂ ਤੇ, ਇਜਲਾਸ ਕਹਿਤਾ ਸੀ, ਇਲਜ਼ਾਮ ਲੱਗਿਆ ਇਹਨਾਂ ਤੇ। ਇੱਕ ਅਪ੍ਰੈਲ ਉੱਨੀ ਸੌ ਚਾਲੀ ਨੂੰ ਇਲਜ਼ਾਮ ਲੱਗਿਆ। ਚਾਰ ਜੂਨ ਉੱਨੀ ਸੌ ਚਾਲੀ ਨੂੰ ਇਹਨਾਂ ਤੇ Central Criminal Court Justice Atkins ਅੱਗੇ ਮੁਕੱਦਮਾ ਚਲਾਇਆ ਗਿਆ। ਉਹ ਜਸਟਿਸ ਦਾ ਵੀ ਨਾਮ ਪੁੱਛਿਆ ਜਾ ਸਕਦਾ ਤੇ ਕਿੱਥੇ ਚਲਾਇਆ ਗਿਆ ਇਹ ਵੀ ਪੁੱਛਿਆ ਜਾ ਸਕਦਾ, ਠੀਕ ਹੈ ਜੀ। ਮੌਤ ਦੀ ਸਜ਼ਾ ਸੁਣਾਈ ਗਈ। ਮੁੜ ਵਿਚਾਰਨ ਦੀ ਦਰਖਾਸਤ ਵੀ ਮੌਤ ਦੀ ਸਜ਼ਾ ਤੇ ਦੁਬਾਰਾ ਵਿਚਾਰ ਕੀਤਾ ਜਾਵੇ, ਪੰਦਰਾਂ ਜੁਲਾਈ ਉੱਨੀ ਸੌ ਚਾਲੀ ਨੂੰ ਇਹ ਰੱਦ ਕਰ ਦਿੱਤੀ। ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਇਹਨਾਂ ਨੂੰ ਫਾਂਸੀ ਦੇ ਦਿੱਤੀ ਗਈ। ਜੇਲ੍ਹ ਵਿੱਚ ਇਹਨਾਂ ਨੇ, ਇਹ ਵੀ ਕੁਐਸਚਨ ਪੁੱਛਿਆ ਜਾ ਸਕਦਾ। ਦੇਖੋ, ਡੀਪ ਕੁਐਸਚਨ ਆ ਰਹੇ ਨੇ, ਇਸ ਕਰਕੇ ਮੈਂ ਵੀ ਸਾਰਾ ਕੁਝ ਡੀਪ ਕੱਢ ਕੇ ਲੈ ਕੇ ਆਇਆ ਤੁਹਾਡੇ ਲਈ। ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰੋ ਇਹਨਾਂ ਨੂੰ ਸਾਰਿਆਂ ਨੂੰ, ਤਾਂ ਜੋ ਮੈਨੂੰ ਵੀ ਅੱਗੇ ਹੋਰ ਵਧੀਆ ਕੰਮ ਕਰਨ ਦੀ ਮੋਟੀਵੇਸ਼ਨ ਮਿਲੇ। ਤੇ ਜੇਲ੍ਹ ਵਿੱਚ ਸ਼ਿਵ ਸਿੰਘ ਜੋਹਲ ਨੂੰ ਇਹਨਾਂ ਦੇ ਇਹਨਾਂ ਨੇ ਪੱਤਰ ਲਿਖੇ। ਸ਼ਿਵ ਸਿੰਘ ਜੋਹਲ ਨੂੰ ਇਹਨਾਂ ਨੇ ਪੱਤਰ ਲਿਖੇ। ਇਹ ਇਹਨਾਂ ਦਾ ਆਦਰਸ਼ ਕੌਣ ਸੀਗਾ? ਭਗਤ ਸਿੰਘ। ਉੱਨੀ ਸੌ ਪਝੱਤਰ ਵਿੱਚ ਪੰਜਾਬ ਸਰਕਾਰ ਇਹਨਾਂ ਦੀਆਂ ਅਸਥੀਆਂ ਭਾਰਤ ਵਾਪਸ ਲੈ ਕੇ ਆਈ, ਠੀਕ ਹੈ ਜੀ। ਇਹ ਸੀਗੇ ਆ ਸ਼ਹੀਦ ਊਧਮ ਸਿੰਘ ਜੀ ਬਾਰੇ ਜਾਣਕਾਰੀ। ਅਗਲੀ ਜਾਣਕਾਰੀ ਆਪਾਂ ਲੈ ਕੇ ਆਵਾਂਗੇ ਸਰਦਾਰ ਕਰਤਾਰ ਸਿੰਘ ਸਰਾਭਾ ਬਾਰੇ। ਇਹਨੂੰ ਸ਼ੇਅਰ ਕਰਿਓ। ਧੰਨਵਾਦ।